ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਮੇਰੇ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ। ਬਹੁਤੇ ਵੀਰਾਂ ਡਿਮਾਂਡ ਹੁੰਦੀ ਜਰਸੀਆਂ ਦੀ, ਜਿਹੜੇ ਗੱਬਣਾ ਤੁਹਾਨੂੰ ਦਿਖਾਵਾਂਗੇ। ਤੇ ਇੱਕ ਅੱਜ ਆ ਵੱਛੀ ਵੀ ਵੀਰ ਜੀ ਉਹਨਾਂ ਨੇ ਦੇ ਦੇਣੀ ਆ, ਚੰਗੀ ਸੋਹਣੀ ਵੱਛੀ ਆ ਵੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਜੋਬਨਪ੍ਰੀਤ।
ਠੀਕ ਆ।
ਹਾਂਜੀ, ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ।
ਹਾਂਜੀ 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 ਇੱਥੋਂ ਸੱਤ ਕਿਲੋਮੀਟਰ ਆ।
ਡੇਰਾ ਬਾਬਾ ਨਾਨਕ ਇੱਥੋਂ ਲਾਗੇ ਹੀ ਆ ਨਾ ਆਪਾਂ ਨੂੰ? ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਲਾਗੇ ਹੀ ਉਹ, ਲਾਗੇ ਹੀ।
ਤੇ ਕਰਤਾਰਪੁਰ ਵਾਲਾ ਕੋਰੀਡੋਰ ਵੀ ਲਾਗੇ ਹੀ ਹੈ। ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਇੱਥੋਂ ਕਰ ਲਓ।
ਇਹ ਦੋਵੇਂ ਗੱਭਣਾਂ ਹੀ ਆ ਹਨਾ। ਆਹ ਦੇਖ ਸਕਦੇ ਜੀ, ਚੰਗੀ ਤਿਆਰ ਹੁੰਦੀ, ਹਵਾਨਾ ਪਛਾਣ ਵੀ ਚੰਗਾ ਤੇ ਹਵਾਨਾ ਗਾਂਹ ਵੀ ਚੰਗਾ, ਤੇ ਲਿਆ ਢਿੱਲਾ ਢੁੱਲਾ ਜਿਹਨੇ ਭਰਨੀਆਂ ਸਾਰੀਆਂ, ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਦੁੱਧ ਇਹ ਵੀਹ ਕਿਲੋ ਦਊਗੀ ਵੱਛੀ।
ਅੱਛਾ, ਵੀਹ ਲੀਟਰ ਦੇ ਕਰੀਬ ਦੁੱਧ ਜਿਹੜਾ ਕਰੀ ਜਾਊਗੀ।
ਹਾਂਜੀ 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 ਟਾਈਮ ਇਹ ਚਾਰ ਪੰਜ ਦਿਨ ਲੈਂਦੀ।
ਕਿੰਨਾ ਕੁ ਲੈ ਜੂ ਟਾਈਮ ਹਲੇ? ਤੋਰ ਦੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਹੈਗੀਆਂ ਦੋਵੇਂ ਜਰਸੀਆਂ। ਸਾਈਜ਼ ਪਿਛਲੇ ਥਣਾਂ ਦਾ ਵੀ ਚੰਗਾ ਵਾ। ਬਾਕੀ ਇਹ ਕਿ ਜਿੱਦਣ ਤਿਆਰ ਹੋਈਆਂ ਚੰਗੀਆਂ ਤਿਆਰ ਹੋਣੀਆਂ ਦੋਵੇਂ। ਅਜੇ ਢਿੱਲਾਂ ਢੁੱਲਾਂ ਹਵਾਨੇ 'ਚ ਹੈਗੀਆਂ। ਸਿੱਧੀ ਲੈ ਜਾਓ ਸਿੱਧੀ, ਆ ਜਾਓ, ਲੈ ਆਓ
ਬਾਕੀ ਇਹ ਨਹੀਂ ਦੂਜੀ ਪਿਓਰ ਜਰਸੀ ਹੈ ਵੀਰ ਜੀ, ਵੇਖ ਲਓ ਮੱਥਾ, ਵੇਖ ਲਓ ਡੂਮ।
ਲੈ ਆਓ ਲੈ ਆਓ। ਬਾਕੀ ਉਸ ਤਰ੍ਹਾਂ ਪਿਛਲੇ ਥਣਾਂ ਦਾ ਵੀ ਗੈਪ ਜਿਹੜਾ ਚੰਗਾ ਹੈ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਇਹੋ ਜਿਹੀ ਗਾਂ ਦਾ ਸੱਤਰ ਪਝੱਤਰ ਹਜ਼ਾਰ ਕਰਦੇ।
ਹਾਂਜੀ,
ਮੁੱਲ ਇਹਦਾ ਭਾਵੇਂ ਪਚਵੰਜਾ ਕਰ ਲਈ, ਪੰਜਾਹ ਸੰਤਾਲੀ ਹਜ਼ਾਰ ਦੀ ਦੇ ਦਾਂਗਾ।
ਸੰਤਾਲੀ ਹਜ਼ਾਰ ਦੀ ਛੋਟ ਛਾਟ ਵਿੱਚੋਂ ਕਰ ਦੋਗੇ?
ਹਾਂਜੀ ਹਾਂਜੀ ਦੋ ਹਜ਼ਾਰ ਕਰ ਦਾਂਗੇ, ਪੰਤਾਲੀ ਦੇ ਦਾਂਗੇ ਪੂਰੇ ਦੀ।
ਠੀਕ ਆ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ ਜ।
ਇਹ ਪਹਿਲਾ ਸੂਆ, ਦੋ ਦੰਦ ਵੱਛੀ ਆ।
ਠੀਕ ਆ।
ਹਾਂਜੀ
ਤੇ ਕੱਦ ਕਾਠ ਇਹਦਾ ਜਰਸੀਆਂ ਦੇ ਹਿਸਾਬ ਨਾਲ ਕਾਫੀ ਚੰਗਾ ਵਾ।
ਹਾਂਜੀ, ਹਫਤਾ ਲੈਂਦੀ ਹੈ, ਬਹੁਤ ਠੰਡੀ ਧੀਰੀ ਆ ਵੇਖੋ, ਤੇ ਬਹੁਤ ਜ਼ਿਆਦਾ ਬਣੇਗੀ ਵੱਛੀ।
ਅਜੇ ਢਿੱਲਾ ਢੁੱਲਾ ਪਹਿਲਾਂ ਦੇ ਹਿਸਾਬ ਨਾਲ ਕਾਫੀ ਆ ਜੇ। ਠੀਕ ਹੈ। ਤੇ ਥਣ ਵੀ ਚੰਗਾ ਹੈ।
ਬਾਕੀ ਫੇਰ ਕੁਆਲਿਟੀ ਵੇਖੋ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ ਵੱਛੀ ਸਤਾਰਾਂ ਅਠਾਰਾਂ ਕਿਲੋ ਦਊਗੀ।
ਠੀਕ ਆ।
ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹੈਲੋ, ਹਾਂਜੀ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਉਸ ਹਿਸਾਬ ਨਾਲ ਕੱਦ ਚੰਗਾ ਵਾ ਇਹਦਾ।
ਨਹੀਂ, ਤਿਆਰ ਹੀ ਵੱਛੀ। ਹਾਂ, ਬੜੀ ਚੰਗੀ
ਸਿੱਧੀ ਲੈ ਜਾ ਵੀਰ ਜੀ, ਬਾਹਰੋਂ ਘੁਮਾ ਲਿਆ ਇੱਕ ਵਾਰੀ।
ਦੋ ਜਰਸੀਆਂ ਝੋਟੀਆਂ, ਇੱਕ ਪਹਿਲੇ
ਅਜੇ ਤਿਆਰ ਹੋਣੀ ਆ ਸੂਣ ਤੱਕ ਇਹ ਚੰਗੀ। ਲੈ ਜਾ ਵੀਰ ਜੀ।
ਜੀ ਮਈ ਦੀ ਜਰਸੀ ਆ। ਹਾਂ ਜੀ, ਕੱਦ ਚੰਗੇ ਦੋਵਾਂ ਦੇ।
ਆਇਆ ਕੁੱਤਾ ਜਾ।
ਥੱਲੇ ਬੜੀਆਂ, ਥੱਲੇ ਬੜੀਆਂ ਨੇ, ਤਾਂ ਵੀ ਚੰਗੇ ਲੱਗੇ
ਚਲੋ।
ਹੈ। ਕੋਈ ਹੈ ਗਾ ਕੋਈ ਮੈਂ ਕੋਈ ਮੈਂ ਲੈਣੀ ਆ ਦਵਾਈ ਨਾ ਕਿ ਮੈਂ ਲੈਣਾ ਨਹੀਂ ਆ ਭਾਬੀ ਆ। ਅਸੀਂ ਤੂੜੀ ਡੇ ਬਣਾਉਣ। ਹਾਂ, ਮੈਂ ਹੋਰ ਆ ਕੋਈ ਲੱਗ ਗਿਆ ਤੇਰੇ?
ਤੇ ਇਹਦਾ ਵੀਰ ਜੀ ਫਿਰ
ਬਾਕੀ ਵੀਰ ਜੀ ਥਣ ਵੇਖੋ, ਇਹ ਨਹੀਂ ਵੀ ਛੋਟਾ ਵਾ ਜਰਸੀ ਥਣ ਦਾ, ਆ ਮੁੱਠੀ ਥਣ ਲੱਗਾ ਵੱਛੀ ਨੂੰ।
ਥਾਨ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ। ਠੀਕ ਆ,
ਅੱਛਾ,
ਹਾਂਜੀ, ਅਜੇ ਗੂੰਦ ਹੀ ਨਿਕਲਦੀ ਹੈ।
ਵੇਖੀ ਵੇਖੀ ਤੂੰ
ਠੀਕ ਆ। ਤੇ ਕਿੰਨਾ ਮੁੱਲ ਰੱਖਦੀ ਇਹਦਾ ਫਿਰ?
ਹਾਂਜੀ, ਬਹੁਤ ਜ਼ਿਆਦਾ ਬਣੇਗੀ। ਮੁੱਲ ਇਹੋ ਜਿਹੀ ਵੱਛੀ ਦਾ ਅੱਸੀ ਨੱਬੇ ਹਜ਼ਾਰ ਰੁਪਇਆ ਕਰਦੇ।
ਕਿੱਥੇ? ਘਰ ਵਾ? ਘਰ 'ਚ?
ਅੱਛਾ
ਮੁੱਲ ਇਹਦਾ ਹੈ, ਭਾਵੇਂ ਸੱਠ ਕਰ ਲਈਏ, ਭਾਵੇਂ ਪਚਵੰਜਾ, ਪੰਜਾਹ ਹਜ਼ਾਰ ਚੋਂ ਦੋ ਛੱਡ ਦਾਂਗੇ ਵੀ।
ਹੈਲੋ,
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦਿਓ।
ਹਾਂਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਤੇ ਚਲੋ ਜੇ ਜੋੜਾ ਇਕੱਠਾ ਲਊਗਾ ਤੇ ਮਾਨ ਹੋਰ ਕਰ
ਅੱਛਾ,
ਕੋਈ ਗੱਲ
ਦੋਗੇ।
ਚੱਲ ਠੀਕ ਹੈ ਫਿਰ।
ਨਹੀਂ, ਕਰ ਦਾਂਗੇ ਮਾਨਤਾਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਵੱਛੀ ਜਿਹੜੀ?
ਇਹ ਵੱਛੀ ਵੀਰ ਜੀ ਆਪਣੀ ਗਾਂ ਘਰ ਦੀ
ਚੱਲ ਕੋਈ ਗੱਲ ਨਹੀਂ, ਮੈਂ ਵੇਂਦਾ
ਅੱਛਾ
ਤੇ ਉਹ ਦੇਤੀ ਹੈ ਗਾਂ, ਇਹ ਵਿਚਾਰੀ ਕੱਲੀ ਰਿੰਗਦੀ ਰੁੰਗਦੀ ਆ।
ਆਇਆ ਦੱਸ ਦੀ।
ਅੱਛਾ,
ਉਦਾਂ ਦੇਣ ਦਾ ਇਰਾਦਾ ਨਹੀਂ, ਚੱਲ ਦੇ ਦਾਂਗੇ।
ਚਲੋ ਠੀਕ ਹੈ ਫਿਰ।
ਠੀਕ ਆ।
ਹਾਂਜੀ ਹਾਂਜੀ।
ਇਹਦਾ ਕੋਈ ਫੋਨ ਤੇ ਪੁੱਛ ਲਿਆ ਨਾ, ਕੋਈ ਫੋਨ ਕਰ ਲੇ।
ਚਲੋ ਠੀਕ ਹੈ, ਮੈਂ
ਨਹੀਂ, ਇਦਾਂ ਹੀ ਦੱਸ ਦਿੰਨੇ ਆ, ਪੰਜੀ ਸੌ ਦੀ ਦੇ ਦਾਂਗੇ।
ਦਸ। ਅੱਛਾ, ਪੰਜੀ ਸੌ ਦੀ ਦੇ ਦੋਗੇ।
ਹਾਂਜੀ, ਨਸਲ ਵੇਖੋ ਬੱਗੀ ਵਿੱਚ।
ਠੀਕ ਆ। ਹਾਂ, ਦੇਖ ਸਕਦੇ ਸੋਹਣੀ ਵੈੜ ਹੈ ਵੀ। ਕਿੰਨੇ ਕੁ ਚਿਰ ਦੀ ਆ ਉਤਰਾ?
ਹਾਂ, ਇਹ ਛੇ ਮਹੀਨੇ ਦੀ ਹੋਈ।
ਚੱਲ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਜੀ?
ਉਹ ਦੁੱਧ ਚੌਵੀ ਪੰਜੀ ਕਿਲੋ ਦਿੰਦੀ ਰਹੀ। ਥਣ ਵੇਖ ਲਓ ਹੁਣ ਵੀ ਕਿੱਦਾਂ ਲੱਗਾ।
ਠੀਕ ਆ।
ਹਾਂਜੀ
ਬਾਕੀ ਇਹ ਆ ਕਿ ਚਲੋ ਜੇ ਕੋਈ ਸਾਂਭ ਲੂਗਾ ਤੇ ਇਹ ਵੀ ਵੈੜ ਸੋਹਣੀ ਤਿਆਰ ਹੋਣੀ ਹੈ।
ਹਾਂਜੀ।
ਪੰਜੀ ਸੌ ਦੀ ਕਹਿੰਦੇ ਦੇ ਦਾਂਗੇ। ਤੇ ਬਾਕੀ ਗਾਵਾਂ ਦੋਵੇਂ ਗੱਭਣਾਂ ਵਾ, ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।